ਹਾਂਜੀ, ਕਿਵੇਂ ਹੋ ਜੀ ਸਭ? I hope ਕਿ ਤੁਸੀਂ ਸਭ ਠੀਕ ਹੀ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਕਮੀਜ਼ ਦੇ ਵਿੱਚ ਕਾਟਾਂ ਪਾਉਣੀਆਂ। ਐ ਆਪਾਂ ਜਿਹੜੇ ਇਹ ਦੋਨੋਂ ਪੱਲੇ ਨੇ ਜੀ, ਉਹ ਐਵੇਂ ਅਲੱਗ-ਅਲੱਗ ਲੈਣੇ ਆ, ਜਿਵੇਂ ਆਪਾਂ ਇਹ ਲੈਤੇ ਹੈਗੇ। ਤੋਂ ਪਹਿਲਾਂ ਤੁਸੀਂ ਇੱਥੋਂ ਲਗਾ ਲਓ ਜੀ ਵੀ ਤੁਸੀਂ ਕਿੰਨਾ ਲਗਾਉਣੇ ਹੋ ਕਮੀਜ਼ ਦੇ ਆਪਣੇ ਹਿਸਾਬ ਨਾਲ। ਮੈਂ ਇੱਥੋਂ ਲਗਾਉਂਗੀ ਜੀ 6.75 ਇੰਚ ਲਗਾਉਂਗੀ ਜੀ। ਮੈਂ ਇੱਥੋਂ ਲਵਾਂਗੀ ਮੈਂ 7.5 ਇੰਚ ਜੀ, ਮੋਢਾ ਲਵਾਂਗੀ 7.5 ਇੰਚ। ਤੇ ਇੱਥੋਂ ਵੀ ਆਪਾਂ ਲਿਆ ਸੀ 6.75, 6.75 ਦੇ ਨਿਸ਼ਾਨ ਲਾ ਲਾਂਗੇ ਆਪਾਂ ਇਹਦੇ ਨਾਲ। ਤੇ ਇੱਥੇ ਆਪਾਂ ਇੱਕ ਨਿਸ਼ਾਨ ਲਾਵਾਂਗੇ 3 ਇੰਚ ਤੇ ਜੀ। ਇਹ ਤੁਹਾਨੂੰ ਸਮਝਾਉਣ ਦੇ ਲਈ ਆਪਾਂ ਦੱਸਦੇ ਹਾਂ। ਇੱਥੋਂ ਆਪਾਂ 6.75 ਲਿਆ ਸੀਗਾ, ਇੱਥੋਂ ਆਪਾਂ ਅੱਧਾ ਇੰਚ ਘਟਾ ਦੇਣਾਗਾ, ਯਾਨੀ ਕਿ ਆਪਾਂ ਕਾਟ ਦਾ ਲੈ ਲੈਣਾ। ਇੱਥੋਂ 6.75 ਲਿਆ ਦੀ, ਇੱਥੋਂ ਆਪਾਂ ਲਵਾਂਗੇ 6.25, ਯਾਨੀ ਕਿ ਅੱਧਾ ਇੰਚ ਆਪਾਂ ਪਿੱਛੇ ਨੂੰ ਨਿਸ਼ਾਨੀ ਲਾ ਲੈਣੀ ਆ। ਹੁਣ ਆਪਾਂ ਜੋ ਇਹ ਲੈਣਾ ਨੇ, ਇਹਨਾਂ ਨੂੰ ਐਵੇਂ ਆਪਸ ਵਿੱਚ ਮਿਲਾ ਲਿਓ ਤੁਸੀਂ। ਤੇ ਇੱਥੋਂ ਤੁਸੀਂ ਜਿੰਨਾ ਵੀ ਤੁਸੀਂ ਚਾਹੋ ਲੈ ਕੇ, ਮੈਂ ਲਗਭਗ 0.75 ਇੰਚ ਲੈਣੀ ਹੁੰਦੀ ਆ, ਤੇ ਐਵੇਂ ਤੁਸੀਂ ਕਾਟ ਪਾ ਸਕਦੇ ਹੋ ਤੇ ਜੋ ਇਹ ਗੋਲਾਈ ਆ ਇਹ ਨਾਲ ਮਿਲਾ ਸਕਦੇ ਹੋਗੇ, ਕਿਉਂਕਿ ਇਹ ਜੋ ਭੈਣਾਂ ਅਣਜਾਣ ਨੇ ਉਹਨਾਂ ਲਈ ਆ। ਚਲੋ ਜਿਨ੍ਹਾਂ ਨੂੰ ਸਿਲਾਈ ਆਉਂਦੀ ਆ ਉਹਨਾਂ ਤੋਂ ਚੰਗੀ ਗੱਲ ਹੈਗੀ। ਜਿਵੇਂ ਆਪਾਂ ਐਵੇਂ ਗੋਲਾਈ ਪਾ ਲਈ, ਹੁਣ ਆਪਾਂ ਜੋ ਪਿਛਲੇ ਪੱਲੇ ਦਾ ਪਾਉਣਾ ਉਹ ਆਪਾਂ 1.5 ਇੰਚ ਵੱਧ ਲਾਵਾਂਗੇ, ਪਿਛਲੇ ਪਾਸੇ ਦਾ ਮੋਢਾ 1.5 ਇੰਚ ਵੱਧ ਲਵਾਂਗੇ। ਐਵੇਂ ਨਿਸ਼ਾਨੀ ਲਾ ਲਿਓ ਜੀ ਤੁਸੀਂ। ਤੇ ਇੱਥੇ ਇਹ ਨਿਸ਼ਾਨੀ ਆਪਣੀ ਇਹਦੇ ਨਾਲ ਮਿਲ ਜੂਗੀ ਆ ਕੇ, ਤੇ ਇੱਥੋਂ ਆਪਣੀ ਐਵੇਂ ਨੂੰ ਹੋ ਜਾਣੀ ਹੈ ਜੀ। ਤੇ ਇੱਥੇ ਤੁਸੀਂ ਛਾਤੀ ਦਾ ਨਿਸ਼ਾਨ ਲਾ ਲਓ ਜੀ। ਇਹ ਆਪਣੀ ਛਾਤੀ ਹੈਗੀ 19.5 ਇੰਚ ਜੀ, 19.5 ਇੰਚ। ਇਹ ਪਹਿਲਾਂ ਆਪਾਂ ਛਾਤੀ ਦਾ ਨਿਸ਼ਾਨ ਲਾਉਣਾ ਭੁੱਲ ਗਏ ਸੀਗੇ ਵੈਸੇ। ਇਹ 19.5 ਇੰਚ ਜੋ ਹੁੰਦਾਗਾ, ਇਹ ਪਿਛਲਾ ਨਿਸ਼ਾਨ ਇਹਦੇ ਨਾਲ ਆ ਕੇ ਐਵੇਂ ਅਟੈਚ ਹੋ ਜਾਂਦਾ। 2.75 ਇੰਚ ਛੱਡਾਂਗੇ ਜੀ ਆਪਾਂ ਗਲੇ ਦਾ, ਤੇ ਬਾਕੀ ਚ ਆਪਾਂ ਇੱਥੋਂ ਅੱਧੇ ਇੰਚ ਦੀ ਪਾ ਲੈਣੀ ਹੈਗੀ ਕਾਟ। ਮੋਢੇ ਕੋਲ ਅੱਧੇ ਇੰਚ ਦੀ ਕਾਟ ਪਾਉਣੀ ਹੁੰਦੀ ਆਪਾਂ। ਤੇ ਹੁਣ ਆਪਾਂ ਇਹਨੂੰ ਕੱਟ ਦੇਣਾਗਾ ਜੀ। ਹਾਂ ਦੇਖੋ, ਪਹਿਲਾਂ ਆਪਾਂ ਮੋਢੇ ਕੱਟ ਲੈਣਾ। ਤੇ ਹੁਣ ਇਹ ਆ ਗਈ ਆਪਣੀ ਅੱਗੇ ਵਾਲੇ ਪੱਲੇ ਦੀ ਕਾਟ। ਤੇ ਹੁਣ ਆਪਾਂ ਆਹ ਅੱਧਾ ਇੰਚ ਵੀ ਕੱਟ ਲੈਂਦੇ ਆਂਗੇ, ਮੋਢੇ ਦੀ ਕਾਟ ਵੀ ਪਾ ਲੈਂਦੇ ਆ। ਹੁਣ ਆਪਾਂ ਲਾਵਾਂਗੇ ਜੀ ਪਲੇਟਾਂ ਦਾ। ਪਲੇਟਾਂ ਦਾ ਤੁਸੀਂ ਜਿੰਨੀਆਂ ਵੀ ਤੁਸੀਂ ਪਲੇਟਾਂ ਲਗਾਉਣੀਆਂ ਉਨੀਆਂ ਲਗਾ ਸਕਦੇ ਹੋ। ਮੈਂ ਤਾਂ ਆਪਣੇ ਹੀ ਕਮੀਜ਼ ਦੀ ਫਿਟਿੰਗ ਦੇ ਹਿਸਾਬ ਦੇ ਨਾਲ ਲਗਾਉਣੀ ਆ।
ਤੇ ਤੁਸੀਂ ਜਿੰਨੀਆਂ ਵੀ 10, 10.5 ਤੁਹਾਡੀ ਲੰਬਾਈ ਆ ਉਹ ਲੈ ਲਓ। ਤੇ ਇੱਥੋਂ ਆਪਾਂ ਲੈ ਲਾਂਗੇ 3.5 ਇੰਚ ਜੀ। ਇਹ ਜੇ ਕੋਈ ਥੋੜਾ ਜਿਹਾ ਹੈਵੀ ਆ, ਵੀ ਜਿਵੇਂ ਚਲੋ 19, 19.5 ਇੰਚ ਆ, ਉਹਦਾ ਆਪਾਂ ਲੈ ਲੈਂਦੇ 3.5। ਜੇ ਇਸ ਤੋਂ ਕੋਈ ਪਤਲਾ ਹੁੰਦਾ ਤਾਂ ਉਹਦਾ ਆਪਾਂ ਲੈ ਲੈਂਦੇ ਆ 3 ਇੰਚ ਛਾਤੀ ਵੀ ਲੈ ਲੈਂਦੇ ਹੁੰਦੇ ਆ ਜੀ। ਇੱਥੋਂ ਲਾਵਾਂਗੇ ਆਪਾਂ 7 ਇੰਚ ਤੇ, ਇੱਥੋਂ ਸੇਮ 3.5 ਇੰਚ, ਇੱਥੋਂ ਆਪਾਂ ਲਾਵਾਂਗੇ ਜੀ 14.5 ਇੰਚ ਦਾ ਨਿਸ਼ਾਨ। ਇੱਥੋਂ ਆਪਾਂ 7 ਇੰਚ ਤੇ ਲਗਾ ਕੇ ਜੀ ਆਪਾਂ ਲਾ ਲਾਂਗੇ, ਇੱਥੇ ਫਿਟਿੰਗ ਦਾ ਨਿਸ਼ਾਨ ਲਗਾ ਲਾਂਗੇ, ਇੱਥੇ ਹਿੱਪ ਦਾ ਨਿਸ਼ਾਨ ਲਗਾ ਲਾਂਗੇ ਜਿੰਨੀ ਤੁਹਾਡੀ ਹਿੱਪ ਹੈਗੀ। ਤੇ ਇਹ ਜੋ ਨਿਸ਼ਾਨ ਨੇ ਇਹਨਾਂ ਨੂੰ ਐਵੇਂ ਮਿਲਾ ਦੇਣਾ ਗਾ ਜੀ ਆਪਸ 'ਚ। ਤੇ ਹੁਣ ਆਪਣੀ ਜੋ ਇਹ ਵਾਲੀ ਪਲੇਟ ਹੈਗੀ, ਇਹ ਮੈਂ ਤਾਂ ਵੈਸੇ ਐਵੇਂ ਲਾਉਣੀ ਹੁੰਦੀ ਆਗੀ, ਜਿੱਦਾਂ ਇੱਥੇ ਇਹ ਵਾਲੀ ਲਾਈਨ ਤੇ ਪੌਣਾ ਇੰਚ ਲਾ ਲਿਆ, ਪੌਣਾ ਇੰਚ ਲਾ ਲਿਆ ਪਿੱਛੇ ਨੂੰ। ਜੇ ਤੁਸੀਂ ਚਾਹੋ ਤਾਂ ਇਹ ਨਿਸ਼ਾਨ ਬਿਨਾਂ ਲਗਾਏ ਤੁਸੀਂ ਵੀ ਆਪ ਲੋਈ ਦੇ ਤੱਕ ਦੇ ਨਾਲ ਵੀ ਲਗਾ ਸਕਦੇ ਹੋਗੇ। ਪਲੇਟ ਦਾ ਨਿਸ਼ਾਨ ਵੈਸੇ ਇਹ ਪਲੋਈ ਦੇ ਹਿਸਾਬ ਦੇ ਨਾਲ ਹੀ ਤੁਸੀਂ ਇਹ ਜੋ ਪਲੇਟ ਦਾ ਨਿਸ਼ਾਨ ਆ ਲਗਾ ਸਕਦੇ ਹੋਗੇ। ਵੀ ਜਿਵੇਂ ਇਹ ਪਲੇਟ ਆਪਣੀ ਇੱਥੇ ਆਉਂਦੀ ਆ, ਥੋੜਾ ਜਿਹਾ ਇੰਚੀ ਟੇਪ ਤੁਹਾਡਾ ਵੀ ਐਵੇਂ ਜਿਹੇ ਨੂੰ ਘੁਮਾ ਦਿਓ ਸ਼ੇਪ ਦੇ ਹਿਸਾਬ ਜਿਹੇ ਨਾਲ। ਤੇ ਇਹ ਵਾਲੀ ਜੋ ਆਪਾਂ ਸਾਈਡ ਵਾਲੀ ਪਲੇਟ ਲਾਣੀ ਆ, ਇੱਥੋਂ ਲੈ ਲਓ 2.25 ਇੰਚ ਜੀ। ਤੇ ਇੱਥੋਂ ਆਪਾਂ ਐਵੇਂ ਨਿਸ਼ਾਨ ਲਾ ਲਾਂਗੇ ਵੀ ਬਸ ਥੋੜਾ ਟੇਢਾ ਜਿਹਾ ਹੁੰਦਾ ਜਾਵੇ, ਵੀ ਜਿਹਦੇ ਨਾਲ ਕੀ ਆ ਜੋ ਫਿਟਿੰਗ ਹੈ ਵੀ ਉਹ ਸੋਹਣੀ ਆ ਜੇ। ਆਹ ਦੇਖੋ ਜੀ, ਆਪਾਂ ਪਲੇਟਾਂ ਦੇ ਨਿਸ਼ਾਨ ਐਵੇਂ ਲਾ ਲਿਆ। ਅਸੀਂ ਪਲੇਟਾਂ ਦੇ ਨਿਸ਼ਾਨ ਲਗਾਉਣੇ ਦੂਜੇ ਪਾਸੇ, ਇਹਦੇ ਲਈ ਵੀ ਆਪਾਂ ਸਾਨੂੰ ਸੌਖਾ ਜਿਹਾ ਢੰਗ ਦੱਸ ਦਿਆਂਗੇ। ਤੇ ਆਹ ਦੇਖੋ ਜੀ, ਆਪਣੇ ਕੋਲ ਸੂਈ ਤਾਂ ਆਮ ਹੀ ਹੁੰਦੀ ਹੈਗੀ, ਤੇ ਸੂਈ ਦੇ ਨਾਲ ਐਵੇਂ ਆਪਾਂ ਦੂਜੇ ਪਾਸੇ ਲੰਘਾ ਲੈਣਾ ਗਾ। ਆਹ ਦੇਖੋ, ਆਪਾਂ ਸਭ ਪੱਲਿਆਂ ਤੇ ਐਵੇਂ ਨਿਸ਼ਾਨ ਲਗਾ ਲਾਂਗੇ ਜੀ, ਕਿਉਂਕਿ ਕਈ ਨੂੰ ਜੋ ਪਲੋਈਆਂ ਦੇ ਨਿਸ਼ਾਨ ਲਾਉਣੇ ਹੁੰਦੇ ਨੇ ਉਹ ਬਹੁਤ ਹੀ ਮੁਸ਼ਕਲ ਲੱਗਦੇ ਨੇ ਜੀ। ਪਲੇਟਾਂ ਕਹਿ ਲਓ, ਪਲੋਈਆਂ ਕਹਿ ਲਓ, ਵੈਸੇ ਆਪਣੇ ਪਿੰਡਾਂ ਦੇ ਵਿੱਚ ਤਾਂ ਪਲੋਈਆਂ ਵੀ ਕਹਿ ਦਿੰਦੇ ਹੈਗੇ ਜੀ, ਤੇ ਕਈ ਪਲੇਟਾਂ ਕਹਿ ਦਿੰਦੇ ਆ। ਆਹ ਦੇਖੋ ਜੀ, ਆਪਾਂ ਕਿੰਨੇ ਸੌਖੇ ਜਿਹੇ ਢੰਗ ਦੇ ਨਾਲ ਇਹ ਜੋ ਨਿਸ਼ਾਨ ਨੇ ਇਹ ਲਾ ਲਏ। ਐਵੇਂ ਨਿਸ਼ਾਨ ਲਗਾ ਸਕਦੇ ਹੋ ਤੁਸੀਂ। ਵੈਸੇ ਮੈਨੂੰ ਇਹ ਨਿਸ਼ਾਨ ਲਾਉਣ ਦਾ ਇਹ ਢੰਗ ਬਿਲਕੁਲ ਸੌਖਾ ਲੱਗਦਾ, ਕਿਉਂਕਿ ਕੋਈ ਕੋਈ ਢੰਗ ਦੱਸਦਾ, ਕੋਈ ਕੋਈ ਢੰਗ ਦੱਸਦਾ। ਇਹ ਦੇਖੋ, ਆਪਾਂ ਫਿਟਿੰਗ ਦੇ ਨਿਸ਼ਾਨ ਵੀ ਲਗਾ ਲਾਂਗੇ ਜੀ।
ਆਹ ਦੇਖੋ ਜੀ, ਆਪਾਂ ਬਹੁਤ ਆਸਾਨੀ ਦੇ ਨਾਲ ਜੋ ਇਹ ਨਿਸ਼ਾਨ ਨੇ ਉਹ ਲਗਾ ਸਕਦੇ ਆਂਗੇ। ਦੇਖੋ ਜੀ ਫਿਰ ਆਪਣਾ ਆਈਡੀਆ, ਤੇ ਆਪਾਂ ਇਹ ਨਿਸ਼ਾਨ ਵੀ ਲਗਾ ਲਏ। ਹੁਣ ਆਪਾਂ ਕੱਟਣਾਗਾ ਪਿਛਲੇ ਪਾਸੇ ਵਾਲਾ ਗਲਾ ਜੀ। ਹੁਣ ਆਪਾਂ ਇੱਥੋਂ ਲੈ ਲਾਂਗੇ 2.5 ਇੰਚ, ਦੋ ਥਾਵੇਂ ਆਪਾਂ ਨਿਸ਼ਾਨ ਲਗਾ ਲਾਂਗੇ। ਇੱਥੋਂ ਆਪਾਂ ਲਵਾਂਗੇ ਜੀ 5 ਇੰਚ, ਐਵੇਂ ਗਲਾਈ ਪਾ ਲਿਓ ਜੀ ਇੱਥੋਂ। ਆਹ ਦੇਖੋ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਜੀ। ਬਾਕੀ ਜੇ ਤੁਹਾਡਾ ਕੋਈ ਸਵਾਲ ਆ ਸਿਲਾਈ ਨਾਲ ਸੰਬੰਧਿਤ ਤਾਂ ਆਪਾਂ ਨੂੰ ਪੁੱਛ ਸਕਦੇ ਹੋ, ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੇ। ਸੋ ਆਪਣਾ ਇਹ ਸੂਟ ਕੱਟਣ ਦਾ ਢੰਗ ਤੁਹਾਨੂੰ ਕਿਵੇਂ ਲੱਗਿਆ ਦੱਸਿਓ ਜੀ ਕਮੈਂਟਾਂ ਦੇ ਵਿੱਚ। ਧੰਨਵਾਦ ਜੀ।